ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਚੱਲਦੇ ਆਂਗੇ ਕਾਲਜ ਅੱਜ। ਆ ਚੱਲਦੇ ਆਂ ਮੋਟਰਸਾਈਕਲ ਤੇ। ਇਹ ਆ ਖੜਾ ਮੋਟਰਸਾਈਕਲ। ਮੋਟਰਸਾਈਕਲ ਤੇ ਨਹੀਂ ਜਾਂਦੇ, ਤਿੰਨ ਕੌਣੀ ਲਾਵਾਂਗੇ, ਕਿਉਂਕਿ ਹੁਣ ਆਪਣਾ ਘਰ ਹੋ ਗਿਆ ਦੂਰ ਤੇ ਤੁਰ ਕੇ ਆਉਣਾ ਔਖਾ ਗਾ। ਅੱਗੇ ਤਾਂ ਤੁਰ ਕੇ ਜਾ ਵੜਦੇ ਸੀ ਪਿੰਡ 'ਚੋਂ, ਤੇ ਤਾਂ ਕਰਕੇ ਮੋਟਰਸਾਈਕਲ ਲਾਵਾਂਗੇ ਆਪਾਂ ਤਿੰਨ ਕੌਣੀ। ਉੱਥੋਂ ਹੀ ਬੱਸ ਚੜ੍ਹਾਂਗੇ, ਉੱਥੋਂ ਹੀ ਬੱਸ ਬਾਅਦ 'ਚ ਵਾਪਸ ਲੈ ਕੇ ਆਵਾਂਗੇ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਤਿੰਨ ਕੌਣੀ ਹੈਗਾ ਮੇਲਾ ਤੇ ਆਹ ਬੰਦਾ ਦੇਊਗਾ ਜਾਣਕਾਰੀ। ਦੇ ਬਾਈ।
ਵੀਰੇ, ਆਪਣੇ ਸੱਤਵੇਂ ਪਾਤਸ਼ਾਹ ਦਾ ਜੋੜ ਮੇਲਾ ਲੱਗਦਾ ਹੁੰਦਾ ਇਹ ਸਾਲ, ਠੀਕ ਹੈ ਨਾ?
ਹਾਂ।
ਤੇ ਇਹ 11, 12 ਨੂੰ ਤਾਂ ਨਗਰ ਕੀਰਤਨ ਹੁੰਦਾ, 12, 11 ਨੂੰ ਤਾਂ ਅੱਠ ਪਿੰਡੀ ਹੁੰਦਾ ਹੈਗਾ।
ਹਾਂ।
ਤੇ 11 ਨੂੰ ਹੁੰਦਾ ਤਿੰਨ ਪਿੰਡੀ।
ਹਾਂ।
ਇਸ ਤੋਂ ਪਹਿਲਾਂ ਦਾ ਜਾਊਗਾ, ਪਹਿਲੇ ਦਿਨ ਤਾਂ ਜੀਤਾ, ਜੀਤੇ ਤੋਂ ਖੇਮੋਆਣਾ, ਖੇਮੋਆਣੇ ਤੋਂ ਜੰਡਾਲਾ, ਜੰਡਾਲਾ ਤੋਂ ਖਿਆਲੀ ਵਾਲਾ, ਖਿਆਲੀ ਵਾਲੇ ਤੋਂ, ਠੀਕ ਹੈ ਨਾ, ਭੋਖੜਾ, ਭੋਖੜੇ ਤੋਂ ਨਈਆਂ, ਨਈਆਂ ਵਾਲੇ ਤੋਂ ਗੋਨਿਆਣੇ ਵਿੱਚ ਦੀ ਹੁੰਦਾ ਹੈ ਆਪਣੇ ਪਿੰਡ ਆ, ਠੀਕ ਹੈ ਨਾ?
ਠੀਕ, ਮੇਲੇ ਤੇ ਕਹਿ ਦੇ।
ਪਹਿਲੇ ਦਿਨ ਦਾ ਰੂਟ ਹੈ।
ਮੇਲੇ ਤੇ ਕਹਿ ਦੇ ਪਹੁੰਚੋ।
ਤੇ ਦੂਜੇ ਦਿਨ ਦਾ ਰੂਟ ਉਹ ਜਾਊਗਾ ਪਿੰਡੋਂ ਅਮਰਗੜ੍ਹ, ਅਮਰਗੜ੍ਹ ਤੋਂ ਗੋਨਿਆਣੇ ਖੁਰਦ, ਖੁਰਦ ਤੋਂ ਗੋਨਿਆਣੇ ਕਲਾਂ, ਠੀਕ ਹੈ ਨਾ? ਫਿਰ ਆਪਣੇ ਪਿੰਡ ਬਿਰਾਜਮਾਨ ਹੋਣਗੇ ਗੁਰੂ ਗ੍ਰੰਥ ਸਾਹਿਬ ਜੀ।
ਹਾਂ।
ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਠੀਕ ਹੈ ਨਾ? ਬੁਲਾਉਣਾ ਭੁੱਲ ਗਏ ਸੀ ਤੇ ਤੁਸੀਂ ਸਾਰਿਆਂ ਨੇ ਮੇਲੇ 'ਤੇ ਜ਼ਰੂਰ ਪਹੁੰਚਣਾ।
ਹਾਂ, ਆਹ ਪੋਸਟਰ
13 ਤੇ 14 ਨੂੰ ਮੇਲਾ।
ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਆਗੇ ਪਿੰਡਾਂ ਦੀ ਜ਼ਿੰਦਗੀ, ਕੀ ਜ਼ਿੰਦਗੀ ਹੈ ਪਿੰਡਾਂ ਦੀ। ਸਭ ਤੋਂ ਪਹਿਲਾਂ ਆਪਾਂ ਦੇ ਦਈਏ ਥੋੜ੍ਹੀ ਜਾਣਕਾਰੀ ਆਪਣੇ ਲੈਂਟਰ ਬਾਰੇ। ਅੱਜ 12 ਦਿਨ ਹੋ ਗਏ, 25 ਤਰੀਕ ਨੂੰ ਲੈਂਟਰ ਪਾਇਆ ਸੀ ਆਪਾਂ, ਤੇ 6 ਦਿਨ ਉਹ ਹੋ ਗਏ, 31 ਦਾ ਮਹੀਨਾ ਸੀ, 31 ਜਨਵਰੀ, 6 ਦਿਨ ਉਹ ਹੋ ਗਏ ਤੇ 6 ਹੋ ਗਏ ਅੱਜ, 12 ਦਿਨ ਹੋ ਗਏ ਆ। ਤੇ ਇੱਕ ਦੋ ਦਿਨ ਬਸ ਹੋਰ ਖੜਾਵਾਂਗੇ, ਫਿਰ ਢੂਲਾ ਖੋਲ੍ਹ ਦਿਆਂਗੇ। ਤੇ ਬਾਕੀ ਪਿੰਡਾਂ ਦੀ ਜ਼ਿੰਦਗੀ, ਚਾਰੇ ਪਾਸੇ ਖੇਤ ਆ। ਹਵਾ ਚੱਲੀ ਜਾਂਦੀ ਹੈ। ਤੜਕੇ ਉੱਠਣ ਵੇਲੇ ਫਸਲ ਮੱਥੇ ਲੱਗਦੀ ਹੈ, ਹਰੇਵਾਈ ਮੱਥੇ ਲੱਗਦੀ ਹੈ। ਇਸ ਵੇਲੇ ਲੱਗ ਜਾਂਦੇ ਆ ਜਵਾਕ ਖੇਡਣ ਆਥਣ ਦੇ ਟਾਈਮ।
ਵਾਤਾਵਰਨ ਐਨ ਪਿੰਡਾਂ 'ਚ ਹੁੰਦਾ ਸ਼ੁੱਧ। ਆਹ ਦਰਖਤ ਜਿਵੇਂ ਹੁਣ ਪੱਤਝੜ ਸੀਗੀ, ਇਹ ਤੋਂ ਪਹਿਲਾਂ ਠੰਡ ਕਰਕੇ ਪੱਤੇ ਸਾਰੇ ਸਿੱਟ ਗਏ ਤੇ ਹੁਣ ਫੁੱਟੇ ਆਉਣਗੇ ਇਹ ਸਾਰੇ। ਫੱਗਣ ਦੇ ਮਹੀਨੇ 'ਚ ਸਾਰੇ ਦਰਖਤ ਫੁੱਟੇ ਆਉਂਦੇ ਆ। ਇੱਕ ਹੋਰ ਜਿਹੜੀ ਸਭ ਤੋਂ ਪਿੰਡਾਂ ਦੀ ਚੰਗੀ ਗੱਲ ਆ, ਉਹ ਵੀ ਦੱਸਦਾ, ਖੜ੍ਹ ਜਾ ਮੈਂ। ਹਾਂਜੀ, ਸੁਣ ਲਓ ਫਿਰ ਉਹ ਹੋਰ ਕਿਹੜੀਆਂ ਚੰਗੀਆਂ ਗੱਲਾਂ। ਸਭ ਤੋਂ ਪਹਿਲਾਂ ਇੱਥੇ ਲੱਤਾਂ ਖਿੱਚੀਆਂ ਜਾਣਗੀਆਂ। ਜੇ ਤੁਸੀਂ ਚੰਗੇ ਹੋ, ਤੁਹਾਨੂੰ ਮਾੜੇ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ ਜਾਣੀ। ਅਤੇ ਜੇ ਤੁਸੀਂ ਚੰਗੀ ਰੋਟੀ ਖਾਂਦੇ ਆ, ਤੁਹਾਨੂੰ ਥੱਲੇ ਸਿੱਟਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਅਤੇ ਇਹ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਅਤੇ ਬਹੁਤ ਬੰਦੇ ਵਿੱਚ ਚੰਗੇ ਵੀ ਹੁੰਦੇ ਆ, ਸਾਥ ਦੇਣ ਵਾਲੇ ਵੀ ਹੁੰਦੇ ਆ, ਪਰ ਵਿੱਚ ਹੁੰਦੇ ਹੈਗੇ ਕਈ, ਉਹ ਤੁਹਾਨੂੰ ਪਤਾ ਵੀ ਸਾਰੇ ਪਿੰਡਾਂ 'ਚ ਹੀ ਹੁੰਦੇ ਆ ਉਹ। ਅਤੇ ਉਹਨਾਂ ਨੇ ਪੁੱਠੀਆਂ ਲੂਤੀਆਂ ਲਾਉਣੀਆਂ, ਪੁੱਠੇ ਕੰਮ ਕਰਨੇ ਆ ਉਹਨਾਂ ਨੇ, ਜਿੰਨੇ ਮਰਜ਼ੀ ਕਰਾ ਲਓ ਉਹਨਾਂ ਤੋਂ, ਚੱਜ ਦਾ ਉਹਨਾਂ ਨੇ ਕੋਈ ਕੰਮ ਨਹੀਂ ਕਰਨਾ। ਅਤੇ ਪਿੰਡ ਨਹੀਂ ਮਾੜੇ ਹੁੰਦੇ, ਅਤੇ ਪਿੰਡਾਂ 'ਚ ਕੁਝ ਜਿਹੜੇ ਉਹ ਬੰਦੇ ਹੁੰਦੇ ਆ, ਉਹ ਮਾੜੇ ਹੁੰਦੇ ਆ। ਅਤੇ ਜੇ ਤੁਸੀਂ ਚੰਗੀ ਰੋਟੀ ਖਾਂਦੇ ਆ, ਤੁਹਾਨੂੰ ਦੇਖ ਕੇ ਜਰਦੇ ਨਹੀਂ, ਤੁਹਾਨੂੰ ਥੱਲੇ ਸਿੱਟਣ ਦੀ ਪੂਰੀ ਕੋਸ਼ਿਸ਼ ਕਰਨਗੇ। ਅਤੇ ਇਹ ਮੈਂ ਗੱਲਾਂ ਤਾਂ ਕਰਦਾ, ਆਪਣੇ ਨਾਲ ਇਹ ਗੱਲਾਂ ਬੀਤੀਆਂ ਵਾਂਗਾਂ। ਅਤੇ ਸੱਚਾ ਬੰਦਾ ਜਿਹੜਾ, ਉਹ ਝੂਠਾ ਬੰਦਾ ਬਣਦਾ ਨਹੀਂ। ਜਿਹੜਾ ਸੱਚਾ ਬੰਦਾ ਹੁੰਦਾ, ਉਹਨੂੰ ਝੂਠਾ ਬਣਾ ਦਿੱਤਾ ਜਾਂਦਾ, ਹਾਲਾਤ ਬਣਾ ਦਿੰਦੇ ਆ ਉਹਨੂੰ ਝੂਠਾ। ਅਤੇ ਬਾਕੀ ਕੋਈ ਨਹੀਂ, ਆਪਾਂ ਤਾਂ ਘਾਟੇ ਝੱਲੇ ਆ, ਪਰ ਜਿਹੜੇ ਬੰਦਿਆਂ ਨੇ ਸਾਥ ਦਿੱਤਾ, ਜਿਹੜੇ ਬੰਦੇ ਸਾਥ ਦਿੰਦੇ ਆ, ਜਿਹੜੇ ਬੰਦਿਆਂ ਨੇ ਆਪਾਂ ਨੂੰ ਇੱਥੋਂ ਤੱਕ ਮਜਬੂਰ ਕੀਤਾ, ਅਤੇ ਕੋਈ ਨਹੀਂ, ਹੋਣੇ ਆ ਫੈਸਲੇ ਇਹ ਰੱਬ ਦੀ ਕਚਹਿਰੀ 'ਚ। ਇਹ ਇੱਥੇ ਸਾਹਮਣੇ ਹੁੰਦੇ ਦਿਖਾਊਂ। ਰੱਬ ਦੀ ਕਚਹਿਰੀ 'ਚ ਇੱਥੇ ਸਾਰਿਆਂ ਦੇ ਫੈਸਲੇ ਹੋਣੇ ਆ, ਕੋਈ ਨਹੀਂ ਇੱਥੋਂ ਬਚ ਸਕਦਾ। ਚਲੋ, ਅਤੇ ਵਿੱਚ ਸਾਥ ਦੇਣ ਵਾਲੇ ਵੀ ਬੰਦੇ ਹੁੰਦੇ ਹੈਗੇ।
ਤੇ ਬਾਕੀ ਜਿਹੜੀ ਮੂੰਹ ਤੇ ਗੱਲ ਕਰਨ ਵਾਲੇ ਹੁੰਦੇ ਆ, ਉਹ ਬਹੁਤ ਬੰਦੇ ਘੱਟ ਹੁੰਦੇ ਆ। ਜ਼ਿਆਦਾਤਰ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ, ਸੱਚੇ ਬੰਦੇ ਨੂੰ ਝੂਠਾ ਬਣਾਉਣਾ। ਤੇ ਕੋਈ ਕਾਨੂੰਨ ਨਹੀਂ ਹੈਗਾ ਇੱਥੇ, ਸਭ ਕੁਛ ਐਨ ਚੱਲਦਾ। ਬਸ ਉਹ ਗੱਲ ਆ ਜਿਵੇਂ ਵੀ ਕਹਿੰਦੇ ਹੁੰਦੇ, ਡਾਂਗ ਮੂਹਰੇ ਭੂਤ ਵੀ ਨੱਚਦੇ ਆ। ਤੇ ਜਿਹੜਾ ਬੰਦਾ ਡਾਂਗ ਖਿੱਚ ਲੈਂਦਾ, ਉਹ ਤੋਂ ਫਿਰ ਉਹਦੇ ਸਭ ਮੂਹਰੇ ਚੱਲਦੇ ਆ। ਤੇ ਜਿਹੜਾ ਬੰਦਾ ਥੋੜ੍ਹੀ ਜਿਹੀ ਵਰਤਦਾ ਨਰਮਾਈ, ਉਹਦੇ ਸਾਰੇ ਸਿਰ 'ਚ ਗਲੀਆਂ ਕਰਦੇ ਆ। ਤੇ ਉਹਨੂੰ ਸਮਝਦੇ ਕੁਛ ਨਹੀਂ, ਉਹਨੂੰ ਤਾਂ ਬੇਕਾਰ ਸਮਝਦੇ ਆ। ਉਹ ਕਹਿ ਦਿੰਦੇ ਆ, ਇਹਦੇ ਵਰਗਾ ਬੇਕਾਰ ਹੀ ਬੰਦਾ ਹੈ ਨਹੀਂ। ਤੇ ਬਾਕੀ ਗੱਲਾਂ ਇਹ ਥੋੜ੍ਹੀਆਂ ਜਿਹੀਆਂ ਮੋਟੀਆਂ ਮੋਟੀਆਂ ਗੱਲਾਂ, ਤੇ ਬਾਕੀ ਦੀਆਂ ਕਲੀਅਰ ਰਹਿਣ, ਉਹ 5-6 ਦਿਨਾਂ ਤੱਕ ਜਮਾਂ ਕਲੀਅਰ ਕਰ ਦਿਆਂਗੇ, ਕੋਈ ਡਾਊਟ ਨਹੀਂ ਰਹਿਣ ਦਿੰਦੇ। ਕੋਈ ਇੱਥੇ ਪੰਚਾਇਤ ਪੰਚੂਤ ਹੈ ਨਹੀਂ ਗੀ। ਮੈਂ ਤਾਂ ਐਂ ਨਹੀਂ ਪਤਾ ਲੱਗਦਾ ਵੀ ਇਹ ਝੇਫਾਂ ਕਾਹਦੀਆਂ ਹੁੰਦੀਆਂ। ਵੀ ਤੁਸੀਂ ਸਹੀ ਕੰਮ ਨੂੰ ਸਹੀ ਕਹੋ, ਜਿਹੜਾ ਗਲਤ ਆ ਉਹਨੂੰ ਗਲਤ ਕਹੋ। ਜੇ ਦੋਨੇ ਬੰਦੇ ਗਲਤ ਆ, ਦੋਨੇ ਤਰ੍ਹਾਂ ਗਲਤ ਆ, ਉਹਨੂੰ ਦੋਨਾਂ ਨੂੰ ਕਹੋ। ਤੇ ਬਾਕੀ ਜਿਹੜਾ ਸੱਚੇ ਬੰਦੇ ਨੂੰ ਝੂਠਾ ਬਣਾਉਣਾ, ਇਹ ਤਾਂ ਫਿਰ ਹੋਣਗੇ ਕੋਈ ਨਹੀਂ ਫੈਸਲੇ। ਐਡੀ ਕਿਹੜੀ ਕਾਹਲੀ ਵਾਲੀ ਕਿਹੜੀ ਗੱਲ ਆ? ਕੋਈ ਨਹੀਂ, ਸਬਰ ਆਪਾਂ ਕੀਤਾ। ਤੇ ਇਹੀ ਸੀਗੀ, ਇਹ ਥੋੜ੍ਹੇ ਪਿੰਡਾਂ 'ਚ ਜ਼ਿਆਦਾ ਹੁੰਦਾ ਕੰਮ। ਇਹ ਆ ਪਿੰਡਾਂ ਦੀ ਸੱਚਾਈ। ਸੱਚਾਈਆਂ ਤਾਂ ਹੋਰ ਵੀ ਬਥੇਰੀਆਂ, ਜੇ ਦੱਸਣ ਲੱਗ ਗਏ ਤਾਂ ਇੱਥੇ ਸਾਰੇ ਲੋਕ ਖਿਲਾਫ ਹੋ ਜਾਣਗੇ। ਤੇ ਇਹ ਆਪਾਂ ਮੋਟੇ ਮੋਟੇ ਜਿਹੇ ਦੱਸੀਏ ਜਿਹੜੀਆਂ ਆਪਣੇ ਨਾਲ ਬੀਤੀਆਂ। ਇਹ ਆ ਸੱਚੇ ਬੰਦੇ ਨੂੰ ਦੁਖੀ ਕਰਨਾ, ਇਹ ਕਿੱਥੋਂ ਦੀ ਥਿਊਰੀ ਹੈ ਇਹ? ਸੱਚੇ ਬੰਦੇ ਨੂੰ ਜਿਹੜਾ ਦੁਖੀ ਕਰਨਾ ਨਾ, ਕਿਸੇ ਨੂੰ ਵੀ ਦੁਖੀ ਕਰਨਾ, ਕਿਸੇ ਦਾ ਮਨ ਦੁਖੀ ਕਰਨਾ, ਉਹਦਾ ਫਿਰ ਹੁੰਦੇ ਆ ਫੈਸਲੇ, ਹੁੰਦੇ ਟਾਈਮ ਪਾ ਕੇ ਆ। ਪਰਮਾਤਮਾ ਦੀ ਚੱਕੀ ਕਹਿੰਦੇ ਚੱਲਦੀ ਤਾਂ ਹੌਲੀ ਆ, ਪਰ ਪੀਂਹਦੀ ਬਹੁਤ ਬਰੀਕ ਆ। ਉਹਨੂੰ ਛਾਨਣ ਦੀ ਲੋੜ ਨਹੀਂ ਪੈਂਦੀ ਦੁਬਾਰੇ। ਆਪਣਾ ਵੀ ਸਬਰ ਹੈਗਾ, ਕੋਈ ਨਹੀਂ, ਆਪਣੇ ਸਾਹਮਣੇ ਹੀ ਇੱਥੇ ਜਿਹੜੇ ਬੰਦਿਆਂ ਨੇ ਆਪਣੇ ਨਾਲ ਕੀਤੀਆਂ, ਇੱਥੇ ਸਾਹਮਣੇ ਫੈਸਲੇ ਹੁੰਦੇ ਦਿਖਾਊਂਗਾ। ਤੇ ਚਲੋ ਕੋਈ ਨਹੀਂ, ਆਪਣੀਆਂ ਰੱਬ ਤੇ ਡੋਰੀਆਂ। ਲਓ ਜੀ, ਇਸ ਵੇਲੇ ਜਾਨਵਰ ਰੋਟੀ ਖਾਣ ਆਉਂਦੇ ਆ ਇੱਥੇ। ਉਹ ਗਈ ਪਰਲੇ ਪਾਸੇ ਕੁੱਤੀ।
ਦਿਖਾਈਏ। ਦੇਖੋ, ਗਜਾਏ ਵੇ ਆ ਇਹ ਸਾਡੇ। ਕੁੱਤੇ ਦੋ ਹੋ ਗਏ। ਇਹ ਹੁਣ ਇਹਨੂੰ ਵੀ ਪਾਉਣੀ ਪਊਗੀ। ਕਾਲੂ ਬਦਮਾਸ਼, ਕਾਲੂ ਬਦਮਾਸ਼। ਇੱਕ ਇਹਨੂੰ ਪਾਤੀ। ਚਲੋ ਜੀ। ਓਕੇ ਜੀ, ਚਲੋ ਠੀਕ ਆ। ਆਪਣੀ ਅੱਜ ਦੀ ਜਿਹੜੀ ਵੀਡੀਓ ਸੀ, ਉਹ ਇੱਥੋਂ ਤੱਕ ਸੀ। ਤੇ ਜੇ ਵਾਕਈ ਗੱਲਾਂ ਸੱਚੀਆਂ ਲੱਗੀਆਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।